ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਦੇ ਨਹਿਰ ਤਾਰਾਂ ਵਾਲੇ ਪੁਲ ਤੇ ਖੜੇ ਆ ਔਰ ਹਾਲਾਤ ਇਹ ਆ ਵੀ ਕੁਝ ਦਿਨ ਪਹਿਲਾਂ ਇੱਥੇ ਆਪਾਂ ਜਿਹੜੀ ਸਾਫ਼ ਸਫਾਈ ਕਰਵਾਈ ਸੀ ਕਿ ਅਕਾਲ ਸੇਵਾ ਫਾਊਂਡੇਸ਼ਨ ਦੇ ਮੈਂਬਰਾਂ ਨੂੰ, ਸਾਰੀ ਟੀਮ ਨੂੰ ਬੁਲਾ ਕੇ ਨਾਲ, ਔਰ ਬੜੇ ਦੁੱਖ ਦੀ ਗੱਲ ਇਹ ਆ ਕਿ ਇੱਥੇ ਆ ਨਹਿਰ ਨੂੰ ਕਿੰਨਾ ਹੀ ਵੱਢਤਾ ਆਲੇ ਦੁਆਲੇ, ਔਰ ਇੱਥੇ ਆ ਛਠ ਪੂਜਾ ਕੀਤੀ ਆ। ਅਸੀਂ ਨਹੀਂ ਰੋਕਦੇ, ਚਲੋ ਹਰ ਕਿਸੇ ਦੀ ਸ਼ਰਧਾ ਭਾਵਨਾਵਾਂ ਸਤਿਕਾਰ ਆ, ਉਹ ਕਰਨ, ਪਰ ਆਹ ਕਿੱਥੋਂ ਤੱਕ ਜਾਇਜ਼ ਆ? ਤੁਸੀਂ ਆ ਵੇਖੋ ਕਿੱਥੋਂ ਤੱਕ ਆ, ਦੂਰ ਦੂਰ ਤੱਕ ਕੂੜੇ ਦੇ ਢੇਰ ਲੱਗੇ ਆ, ਗੰਦਗੀ ਪਾਤੀ ਆ। ਸੋ ਆ ਕੋਈ ਪੁੱਛਣ ਵਾਲਾ ਨਹੀਂ ਹੈਗਾ। ਵੇਖੋ, ਆ ਚੰਗੀ ਗੱਲ ਥੋੜੀ ਆ ਕਿ ਤੁਸੀਂ ਕਿਤੇ ਵੀ ਪਲਾਸਟਿਕ ਸੁੱਟ ਦਿਓ, ਕਿਤੇ ਵੀ ਕੁਝ ਵੀ ਸੁੱਟ ਦਿਓ। ਮਤਲਬ ਆਲੇ ਦੁਆਲੇ ਆ ਪਲਾਸਟਿਕ ਦੇ ਲਿਫਾਫੇ, ਦੂਜਾ ਤੀਜਾ ਆ ਚਾਦਰਾਂ, ਪਤਾ ਨਹੀਂ ਕੀ ਕੁਛ ਪਿਆ ਇੱਥੇ। ਆ ਵੇਖੋ, ਆ ਕਿੰਨੇ ਕਿੰਨੇ ਲਿਫਾਫਿਆਂ ਦੇ ਢੇਰ ਲੱਗੇ ਆ। ਆ ਸਾਰੇ ਦਾ ਸਾਰਾ ਜਿਹੜਾ ਵਾ ਆ ਗੰਦਗੀ ਦੇ ਕੂੜੇ ਦੇ ਢੇਰ ਆ। ਸੋ ਇਹ ਚੰਗੀ ਗੱਲ ਨਹੀਂ ਆ। ਤੁਸੀਂ ਪੂਜਾ ਕਰਦੇ ਹੋ, ਕਰੋ, ਪਰ ਆ ਪਾਣੀ ਦਾ ਵੀ ਧਿਆਨ ਰੱਖੋ ਆਲੇ ਦੁਆਲੇ ਵੀ ਉਹਦੇ ਵਿੱਚ ਆਪਾਂ ਪਲਾਸਟਿਕ ਸੁੱਟੀ ਜਾ ਰਹੇ ਹਾਂ ਥਾਂ ਥਾਂ ਤੇ। ਇਹ ਕੰਮ ਕਿੱਦਾਂ ਚੱਲੂਗਾ? ਵੇਖੋ, ਇਹ ਆਲੇ ਦੁਆਲੇ ਹਰ ਜਗ੍ਹਾ ਤੇ ਆ। ਵੇਖੋ, ਆ ਸਾਰੀ ਨਹਿਰ ਪਹਿਲਾਂ ਤੇ ਦੋ ਦੋ ਤਿੰਨ ਤਿੰਨ ਫੁੱਟ, ਪੰਜ ਪੰਜ ਫੁੱਟ ਕਈ ਜਗ੍ਹਾ ਤੋਂ ਵੱਢਤੀ ਆ। ਆ ਕਿਤੇ ਤੁਹਾਨੂੰ ਸਫਾਈ ਨਜ਼ਰ ਆਉਂਦੀ ਆ? ਵੇਖੋ, ਆ ਥੋੜੇ ਦਿਨ ਪਹਿਲਾਂ ਹੀ ਸਫਾਈ ਕਰਾਈ ਆ ਤੇ ਫੇਰ ਉਹੀ ਹਾਲਾਤ ਕਰਤੇ ਨੇ। ਹੁਣ ਦੱਸੋ ਵੀ ਗਿਆਨ ਦੇਣ ਵਾਲੇ ਵਿਦਵਾਨਾਂ ਨੇ ਆਣ ਕੇ ਗਿਆਨ ਦੇਣ ਡਹਿ ਪੈਣਾ ਸਾਨੂੰ ਵੀ ਇਹ ਵੇਖੋ ਜੀ ਰੋਕਦੇ ਆ ਜੀ, ਇਹ ਕਹਿੰਦੇ ਆ ਜੀ। ਹੁਣ ਆ ਜਿਹੜੇ ਆਲੇ ਦੁਆਲੇ ਆ ਪਲਾਸਟਿਕ ਦੇ ਗਲਾਸ, ਪਲੇਟਾਂ, ਆ ਜੋ ਗੰਦ ਪਿਲ ਸੁੱਟਿਆ ਵਾ, ਇਹ ਜ਼ਿੰਮੇਵਾਰ ਕੌਣ ਆ? ਆ ਵੇਖੋ ਪਲਾਸਟਿਕ ਆ। ਪਤਾ ਜਦੋਂ ਵੀ ਲਾਗੇ ਆ ਧਾਰਮਿਕ ਸਥਾਨ ਆ, ਦਰਬਾਰ ਸਾਹਿਬ ਨੂੰ ਜਲ ਜਾਂਦਾ ਇੱਥੋਂ। ਸੋ ਆਹ ਹਾਲਾਤ ਨੇ, ਕਿਤੇ ਨਾ ਕਿਤੇ ਸਾਨੂੰ ਦੁੱਖ ਲੱਗਦਾ ਹੈ, ਪਰ ਇਹ ਆ ਵੇਖੋ, ਆ ਸਾਰੀ ਸਫਾਈ ਕਰਾਈ ਹੈ, ਕੀ ਬਣਾਤੇ ਹਾਲਾਤ ਵੇਖੋ। ਫਿਰ ਆਹ ਜਗ੍ਹਾ ਨਹੀਂ ਬਖਸ਼ੀ। ਆ ਵੇਖੋ, ਆ ਲਾਗੇ ਇੱਥੋਂ ਜਲ ਜਾਂਦਾ, ਤੁਸੀਂ ਇੰਨੀ ਜਗ੍ਹਾ ਛੱਡ ਦਿਓ। ਆ ਵੇਖੋ ਕੀ ਹਾਲਾਤ ਬਣਾਤੇ ਇੱਥੇ ਵੀ। ਆ ਵੱਢਤਾ ਇੱਥੋਂ ਲਿਆ। ਸੋ ਇਹ ਗੱਲ ਚੰਗੀ ਨਹੀਂ ਆ। ਸਾਫ ਸਫਾਈ ਬਹੁਤ ਜ਼ਰੂਰੀ ਆ, ਸਾਫ ਸਫਾਈ ਜ਼ਰੂਰ ਕਰਿਆ ਕਰੋ।